ਬੜਾ ਕੌੜਾ ਸੱਚ ਆ ਸਮਾਜ ਦਾ ਕਿ ਮਰਦ ਕੋਈ ਬੇਜ਼ੁਬਾਨ ਕਤੂਰਾ ਨਹੀਂ ਹੈਗਾ, ਨਾ ਹੀ ਕੋਈ ਹੁਸਨਾਂ ਦਾ ਫੁੱਲ ਆ। ਜਦ ਤੱਕ ਕੁਝ ਕਰੇ ਨਾ ਨਾ ਸਮਾਜ 'ਚ ਕੋਈ ਉਹਨੂੰ ਪਿਆਰ ਨਹੀਂ ਕਰਦਾ ਤੇ ਹਰ ਵਾਰੀ ਉਹਨੂੰ ਆਪਣੀ ਇਨੋਸੈਂਸ ਨੂੰ ਪ੍ਰੂਵ ਕਰਨਾ ਪੈਂਦਾ। ਨਵੇਂ ਲਾਜ਼ ਦੇ ਵਿੱਚ ਵੀ ਸਟ੍ਰਿੰਜੈਂਟ ਪ੍ਰੋਵੀਜ਼ਨਸ ਆ ਗਈਆਂ, ਸੈਕਸ਼ਨ 69 ਆ ਗਿਆ BNS ਦੇ ਵਿੱਚ। ਤੇ ਕਿੰਨੇ ਹੀ ਤੁਹਾਨੂੰ ਮੈਂ ਮਰਦ ਦਿਖਾ ਦਾਂਗਾ ਜਿਹੜੇ ਸੁਸਾਈਡ ਵੀ ਕਰ ਜਾਂਦੇ ਆ ਸੋਸ਼ਲ ਇਮੇਜ ਤੋਂ ਬਚਦੇ ਹੋਏ। ਔਰ ਕੌਣ ਉਹਨਾਂ ਨੂੰ ਮਜਬੂਰ ਕਰਦਾ? ਕੰਗਣਾ ਰਣੌਤ ਦੇ ਕਿਰਦਾਰ ਤੇ ਚੱਲਣ ਵਾਲੀਆਂ ਫੀਮੇਲਸ। ਔਰ ਫੀਮੇਲ ਸੈਂਟਰਿਕ ਲਾਜ਼ ਨੇ। ਇਹਦੇ ਉੱਤੇ ਮੂਵੀਜ਼ ਵੀ ਬਣੀਆਂ, ਤੁਸੀਂ ਦੇਖੋਗੇ ਤੇ ਇੱਕ ਰੀਅਲ ਸਟੋਰੀ ਦੇ ਨੀਅਰ ਟੂ ਮੂਵੀਜ਼ ਵੀ ਬਣੀਆਂ ਤੇ ਬਾਲੀਵੁੱਡ ਤੇ ਮੈਂ ਤੁਹਾਨੂੰ ਲਿਸਟ ਦੇ ਦਾਂਗਾ। I guess ਇਤਰਾਜ਼ ਕਿ ਕੀ ਮੂਵੀ ਦਾ ਨਾਮ ਹੈਗਾ, ਬਾਅਦ ਚੋਂ ਥੱਲੇ ਲਿਖ ਦਿੰਦੇ ਆ ਕਲੀਅਰੈਂਸ ਵਾਸਤੇ, ਕਿਉਂਕਿ ਕਮਰਸ਼ੀਅਲੀ ਉਹਨਾਂ ਨੇ ਐਕਟੀਵਿਟੀ ਰਨ ਕਰਨੀ ਹੁੰਦੀ ਆ। ਤੇ ਤੁਹਾਨੂੰ ਮੈਂ ਦੱਸ ਰਿਹਾ, ਥਾਮਸਨ ਰਿਊਟਰਸ 2018 ਚ ਕਹਿੰਦਾ, "India is most vulnerable country for female." ਇਸ ਤੋਂ ਪਹਿਲਾਂ ਇਹ ਚੀਜ਼ ਇਹ ਅਫਗਾਨਿਸਤਾਨ ਬਾਰੇ ਕਹਿੰਦੇ ਸੀ। ਅਫਗਾਨਿਸਤਾਨ 'ਚ ਤਾਂ ਕੋਈ ਸਰਕਾਰ ਨਹੀਂ ਹੈ, ਲੋਕਾਂ ਦਾ ਰਾਜ ਨਹੀਂ ਹੈ। ਇੱਥੇ ਤਾਂ ਡੈਮੋਕ੍ਰੇਸੀ ਹੈ। ਫਿਰ ਥੋੜਾ ਜਿਹਾ ਤੁਹਾਡੇ ਅੱਗੇ ਮੈਂ ਹੋਰ ਅੰਕੜੇ ਦੱਸਦਾ ਜਿਹੜੇ ਤੁਹਾਨੂੰ ਹੈਰਾਨ ਕਰ ਦੇਣਗੇ। 21 ਅਗਸਤ ਦੀ ਇਕਨੋਮਿਕ ਟਾਈਮਜ਼ ਦੀ ਰਿਪੋਰਟ ਆ 2024 ਦੀ, ਹੁਣ ਜੇ ਦੀ ਵੀ। 151 sitting MPs and MLAs have declared cases related to crimes against women in their election affidavit between 2019 and 2024। ਔਰਤਾਂ ਦੇ ਖਿਲਾਫ ਜਿਨਸੀ ਅਪਰਾਧ ਨੇ ਦੇ ਇਹਨਾਂ ਦੇ ਉੱਤੇ ਇਲਜ਼ਾਮ ਨੇ। ਇਹਦੇ ਵਿੱਚ ਵੀ ਚਲੋ ਹੁਣ ਪਾਰਟੀਆਂ ਦੇ ਕੰਪੀਟੀਸ਼ਨ 'ਚ ਨਾ ਪਈਏ, ਪਰ ਟੌਪ ਤੇ ਆਹੀ ਪਾਰਟੀ ਆਉਂਦੀ ਹੈ ਜਿਹਨੂੰ ਕੰਗਣਾ ਜੀ ਰਿਪਰੈਜ਼ੈਂਟ ਕਰਦੇ ਨੇ, ਫਿਰ ਕਾਂਗਰਸ ਹੈ, ਫਿਰ ਤੇਲਗੂ ਹੈ, ਠੀਕ ਹੈ, ਤੇਲਗੂ ਦੇਸਮ ਪਾਰਟੀ। ਤੇ 2023 ਦਾ ਸਰਵੇ ਕਹਿੰਦਾ ਹੈ ਦਾ ਹਿੰਦੂ ਦਾ, over 20 MPs had pending charges of involvement in crimes against women. ਸੋ ਹੈਰਾਨੀ ਇਹ ਆਉਂਦੀ ਹੈ ਕਿ ਇੱਕ ਪੰਜਾਬ ਦਾ ਨੌਜਵਾਨ ਜਿਹੜਾ 5 ਲੱਖ ਦੇ ਮੈਂਡੇਟ ਦੇ ਨਾਲ ਜਿੱਤਿਆ, as per the facility of universal adult suffrage, that is right to vote, ਜਿਹਨੂੰ ਇੰਡੀਅਨ ਕਨਸਟੀਟਿਊਸ਼ਨ ਗ੍ਰਾਂਟ ਕਰਦਾ, 2 ਲੱਖ ਦੇ ਕਰੀਬ ਮਾਰਜਨ ਨਾਲ ਜਿੱਤਿਆ, ਉਹ ਇੱਕ ਨੈਸ਼ਨਲ ਸਿਕਿਉਰਿਟੀ ਦੇ ਕਰਕੇ ਨਾਰਥ ਈਸਟ ਦੀ ਜੇਲ੍ਹ ਦੇ ਵਿੱਚ ਹੈ। ਤੇ ਨੈਸ਼ਨਲ ਸਿਕਿਉਰਿਟੀ ਜੇ ਤੁਸੀਂ ਪੜ੍ਹੋ ਤੇ ਕੀ ਹੈ ਨੈਸ਼ਨਲ ਸਿਕਿਉਰਿਟੀ?
ਸਿਕਿਉਰਿਟੀ ਤੇ ਇੰਟੀਗ੍ਰਿਟੀ ਇਕੱਠੇ ਚੱਲਦੇ ਆ। ਤੇ ਉੱਥੇ ਹੀ ਹੁਣ ਇਸ ਐਕਟਰੈਸ ਕੰਗਣਾ ਦੀ ਤੁਸੀਂ ਗੱਲ ਕਰੋ, ਇੱਕ ਥਾਂ ਤੇ ਨਹੀਂ ਹੋ ਰਿਹਾ। ਫਿਰ ਤੁਸੀਂ ਕ੍ਰਾਈਮਸ ਦੀ ਗੱਲ ਕਰਦੇ ਹੋ ਅਗੇਂਸਟ ਫੀਮੇਲ, ਵਿਨੇਸ਼ ਫੋਗਟ ਹੈ, ਠੀਕ ਹੈ, ਇੱਥੇ ਐਗਜ਼ਾਮਪਲ ਆਉਂਦੀ ਹੈ ਕਿ ਵਰਲਡ ਮੀਡੀਆ ਜਿਹੜਾ ਆ ਇਸ ਵੇਲੇ ਸਾਰੇ ਟਵੀਟ ਕਰ ਰਿਹਾ ਉਹਦੇ। ਉਹ ਕਹਿੰਦਾ ਨਾ ਵੀ ਜਿੱਤਿਆ ਤੂੰ ਆ, ਬੇਸ਼ੱਕ ਸਾਡੇ ਪੱਲੇ ਹਾਰ ਆ, ਪਰ ਅਸੀਂ ਹਾਰ ਕੇ ਵੀ ਜਿੱਤ ਗਏ, ਤੇਰੀ ਜਿੱਤ ਇੰਨੀ ਲਾਚਾਰ ਆ। ਉਹ ਪਹਿਲਾਂ ਤਾਂ ਆਪਣੇ ਦੇਸ਼ ਦੇ ਵਿੱਚ ਸਿਸਟਮ ਦੇ ਤੋਂ ਜਿੱਤੀ, ਕਿੱਡਾ ਸਿੰਬਲ ਬਣੀ। ਫਿਰ ਕਹਿ ਰਹੇ ਸੀ ਇਹ ਸਪੋਰਟਸ ਤਾਂ ਕਰ ਨਹੀਂ ਸਕਦੀ ਜੀ, ਗੱਲਾਂ ਕਰਦੀ ਆ। ਫਿਰ ਇੱਕ ਮਾਈਂਡ ਸੈਟ ਹੁੰਦਾ ਜਿਹੜੇ ਆ ਕ੍ਰਾਈਮਸ ਹੁੰਦੇ ਨੇ ਨਾ, ਜੈਂਡਰ ਕ੍ਰਾਈਮਸ ਹੁੰਦੇ ਆ, ਇਹ ਮਾਈਂਡ ਤੇ ਬਾਡੀ ਦੀ ਖੇਡ ਨਹੀਂ ਰਹਿ ਜਾਂਦੀ, ਜਿਹੜੀ ਤੁਹਾਡੀ ਆਤਮਾ ਆ ਨਾ ਉਹਨੂੰ ਵਲੂੰਧਰ ਕੇ ਰੱਖ ਦੇਣ ਵਾਲੇ ਕ੍ਰਾਈਮਸ ਨੇ।
ਜਿਹੜੀ ਕੁਸ਼ਤੀ ਵਿਨੇਸ਼ ਜਿੱਤੀ, ਜਦੋਂ ਗਰਾਊਂਡ 'ਚ ਐਂਟਰੀ ਕਰਦੀ ਹੈ, ਦੇਖਿਆ ਤੁਸੀਂ ਉਹਦੇ ਵਾਲ ਛੋਟੇ ਛੋਟੇ, ਸ਼ੇਰਨੀ ਲੱਗਦੀ, ਕਿੰਨੀ ਸੋਹਣੀ ਲੱਗਦੀ। ਉਹਦੀ ਅੱਖਾਂ 'ਚ ਹੀ ਦਿਸਦਾ ਸੀਗਾ ਕਿ ਜੋ ਉਹਨੇ ਸੋਚਿਆ ਹੋਇਆ ਜਿੱਤਣ ਦਾ, ਉਹ ਅੱਜ ਕਮਾਲ ਕਰਕੇ ਜਾਊਗੀ। ਕਮਾਲ ਕੀਤਾ। ਉਹਦੇ ਅੰਦਰ ਜਿੱਤਣ ਦਾ ਸਿਰਫ ਉਹ ਜਜ਼ਬਾ ਹੀ ਨਹੀਂ ਸੀਗਾ, ਜੋ ਉਹਨੇ ਪਿਛਲੇ ਸਮਿਆਂ 'ਚ ਜਰਿਆ ਸੀਗਾ, ਉਹਦਾ ਗੁੱਸਾ ਵੀ ਸੀ ਗਰਾਊਂਡ ਦੇ ਅੰਦਰ ਦਿਸਿਆ।
ਬੇਸ਼ੱਕ ਆ ਜੀ, ਇਹ ਐਗਰੈਸ਼ਨ ਆ ਜਿਹੜਾ, ਇਹ ਪੰਜਾਬ ਹਰਿਆਣਾ ਇਹ ਲੈ ਕੇ ਪੈਦਾ ਹੁੰਦੇ ਆ ਐਗਰੈਸ਼ਨ। ਅਸਰਟਿਵ ਨੇ ਸਪੋਰਟਸ ਪਰਸਨ, ਕਿਉਂ ਨੇ? ਸਰਹੱਦੀ ਸੂਬਾ ਰਿਹਾ, ਠੀਕ ਹੈ, ਮਹਾਭਾਰਤ ਦੀ ਰਣਭੂਮੀ ਰਹੀ ਆ, ਮਾਵਾਂ ਇੱਥੇ ਦੀਆਂ ਯੋਧੇ ਸੂਰਬੀਰ ਪੈਦਾ ਕਰਦੀਆਂ, ਤੇ ਸਿਸਟਮ ਦੇ ਅੱਗੇ ਹਿੱਕ ਡਾ ਕੇ ਖੜਨ ਵਾਲੇ ਜਿਹੜੇ ਨੇ, ਦੇਖੋ ਕਮਜ਼ੋਰ ਕਮਜ਼ੋਰ ਹੁੰਦਾ, ਤਕੜਾ ਤਕੜਾ ਹੁੰਦਾ, ਅੰਦਰ ਤਕੜਾ ਹੋਣਾ ਚਾਹੀਦਾ। ਐਡੇ ਸਿਸਟਮ ਖਿਲਾਫ ਇੱਥੇ ਲੜੀ, ਬਾਹਰ ਜਾ ਕੇ ਜਿਹੜਾ ਆ ਓਲੰਪਿਕਸ ਦੇ ਵਿੱਚ ਲੜੀ, ਠੀਕ ਹੈ।
ਹੂੰ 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 ਹੂੰ
ਓਲੰਪਿਕਸ ਦੇ ਵਿੱਚ ਕੀ ਹੋਇਆ, ਇੱਕ ਐਡਾ ਇਨਫਰਾਸਟ੍ਰਕਚਰ ਕੰਟਰੀ ਦਾ, ਠੀਕ ਹੈ, ਉਹਨੂੰ ਇੱਕ ਡਾਈਟ ਤੱਕ ਨਹੀਂ ਅਵੇਲੇਬਲ ਕਰਾ ਪਾਏ। ਕਿ ਇਹ ਚੀਜ਼ ਦੇਸ਼ ਧਰੋਹ ਨਹੀਂ ਫਿਰ? ਕਿਉਂਕਿ ਮੈਂ ਤੁਹਾਨੂੰ ਦੱਸਦਾ ਲਫ਼ਜ਼ਾਂ ਦੇ ਨਾਲ ਕਿਵੇਂ ਖੇਡਿਆ ਜਾ ਰਿਹਾ। ਭਾਰਤੀ ਨਿਆਂ ਸੰਹਿਤਾ, ਉਹਦੇ ਵਿੱਚ ਦੋ ਨਵੇਂ ਸੈਕਸ਼ਨ ਇੰਟਰੋਡਿਊਸ ਕੀਤੇ ਗਏ ਆ ਇਸੇ sovereignty integrity of a nation ਦੇ ਉੱਤੇ, ਸੈਕਸ਼ਨ 152 ਤੇ ਟੈਰਰਿਸਟ ਐਕਟੀਵਿਟੀ ਦੇ ਉੱਤੇ ਸੈਕਸ਼ਨ ਹੈ 113। 7-7 ਸਾਲ ਦੇ ਤਕਰੀਬਨ ਕੈਦ ਆ। ਹੁਣ ਟੈਰਰਿਸਟ ਐਕਟ ਕੀ ਹੈ? ਕਿਸੇ ਇੱਕ ਕਮਿਊਨਿਟੀ ਦੇ ਰਿਸੋਰਸਿਸ ਨੂੰ ਜੇ ਕੋਈ ਦੂਜਾ ਘਟਾਉਂਦਾ ਆ, ਥ੍ਰੈਸ਼ਨ ਕਰਦਾ ਆ, that also tantamount to terrorism as per section 15। ਠੀਕ ਹੈ, ਹੁਣ ਫਿਰ ਇਹ ਤਾਂ ਕੰਗਣਾ ਕਰ ਰਹੀ ਹੈ।
ਦੇਖੋ, ਆਪਾਂ ਕਹਿੰਦੇ ਹਾਂ ਚੋਰ ਨੂੰ ਨਾ ਫੜੋ, ਚੋਰ ਦੀ ਨਾਨੀ ਨੂੰ ਫੜੋ।
ਨਾਨੀ ਕੌਣ?
ਜਿਹੜਾ ਨਫ਼ਰਤ ਫੈਲਾ ਰਿਹਾ ਉਹੀ ਹੈ ਨਾ। 153A is a punishable offence, seriously. Supreme Court ਨੇ ਇਹਦਾ ਨੋਟਿਸ ਲਿਆ ਆਈਪੀਸੀ ਦਾ। ਉਹ ਸੇਮ ਹੇਟ ਕ੍ਰਾਈਮਸ ਨੂੰ ਅੱਗੇ ਬੀਐਨਐਸ ਦੇ ਵਿੱਚ ਵੀ ਲੈ ਆਂਦਾ ਗਿਆ। ਤੇ ਮੈਂ ਤੁਹਾਨੂੰ ਐਗਜ਼ਾਮਪਲ ਦੇ ਦਿੰਨਾ, ਰਾਹੁਲ ਸ਼ਰਮਾ ਤੇ ਸੌਰਵ ਸੇਤੀਆ, ਦੋ ਨੌਜਵਾਨ ਨੇ ਪੰਜਾਬ ਦੇ ਜਿਨ੍ਹਾਂ ਨੇ ਸਿੱਖ ਧਰਮ ਨੂੰ ਮੁਕਾਉਣ ਦੀ ਗੱਲ ਕੀਤੀ ਸੀ। ਕਹਿੰਦੇ 2% ਹੀ ਨੇ, ਘਰਾਂ ਚੋਂ ਕੱਢ ਕੱਢ ਕੇ ਮਾਰ ਦੋ। ਗਾਲਾਂ ਵੀ ਕੱਢੀਆਂ ਤੇ ਗੋਡੇ ਰਗੜਦੇ ਪਏ ਆ ਹੁਣ। ਹਾਈ ਕੋਰਟ ਨੇ ਬੇਲ ਰਿਜੈਕਟ ਕਰਤੀ ਆ। ਹਾਈ ਕੋਰਟ ਤੋਂ ਵੀ ਬੇਲ ਰਿਜੈਕਟ ਹੋਈ ਹੈ। 10-12 ਪੇਜਿਸ ਦਾ ਸਟਰੋਂਗ ਆਰਡਰ ਪਾਸ ਹੋਇਆ। ਪਰ ਗੱਲ ਇਹ ਹੈ ਨਾ, ਇੱਕ ਡਿਪਲੋਮੈਟਿਕ ਇਮਿਊਨਿਟੀ ਹੁੰਦੀ ਹੈ, ਇੱਕ ਪਾਰਲੀਮੈਂਟੇਰੀਅਨ ਇਮਿਊਨਿਟੀ ਹੁੰਦੀ ਹੈ। ਵੀ ਜੇ ਉਹ ਕਹਿੰਦੇ ਨਾ ਵੀ ਕੁੱਤੀ ਚੋਰਾਂ ਨਾਲ ਰਲ ਗਈ ਤਾਂ ਕੀ ਕਰੀਏ? ਦੁੱਧ ਪਿਆਇਆ, ਖਵਾਇਆ, ਫੀਡ ਖਵਾਈ, ਖਰਚਾ ਕੀਤਾ, ਵਿਸ਼ਵਾਸ ਕੀਤਾ, ਸਭ ਨੂੰ ਰੋਲ ਗਈ, ਕੀ ਕਰੀਏ? ਐਮਪੀ ਸਹੁੰ ਕਾਹਦਾ ਖਾ ਰਹੀ, ਕਾਹਦੀ ਸਹੁੰ ਖਾ ਰਿਹਾ ਐਮਪੀ? ਤੇ ਕਰ ਕੀ ਰਿਹਾ?